ਪੰਜਾਬ ਦੇ ਨੌਜਵਾਨ ਵਿਦੇਸ਼ਾਂ 'ਚ ਜ਼ਿਆਦਾ ਪੈਸਾ ਕਮਾਉਣ ਦੇ ਲਾਲਚ ਵਿੱਚ ਚਲੇ ਤਾਂ ਜਾਂਦੇ ਨੇ, ਪਰ ਪਿੱਛੇ ਰਹਿ ਗਏ ਉਹਨਾਂ ਦੇ ਮਾਪੇ ਉਹਨਾਂ ਦੀ ਉਡੀਕ ਵਿੱਚ ਬੁੱਢੇ ਹੋ ਜਾਂਦੇ ਨੇ। ਕਈ ਵਾਰ ਤਾਂ ਇਹ ਉਡੀਕਾਂ ਇੰਨੀਆਂ ਲੰਮੀਆਂ ਹੋ ਜਾਂਦੀਆਂ ਨੇ ਕਿ ਆਪਣੇ ਬੱਚਿਆਂ ਦਾ ਮੂੰਹ ਦੇਖੇ ਬਿਨਾਂ ਹੀ ਮਾਪੇ ਇਸ ਜਹਾਨੋਂ ਤੁਰ ਜਾਂਦੇ ਨੇ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ Gurdaspur ਦੇ ਪਿੰਡ ਸਿਬਲੀ ਤੋਂ, ਜਿੱਥੇ ਇੱਕ ਬਜ਼ੁਰਗ ਮਾਂ ਅੱਠ ਸਾਲਾਂ ਤੋਂ ਆਪਣੇ ਪੁੱਤਰ ਨੂੰ ਉਡੀਕ ਰਹੀ ਹੈ ਜੋ Iraq ਆਰਥਿਕ ਤੰਗੀ ਕਾਰਨ ਗਿਆ ਸੀ। ਇਸ ਬਜ਼ੁਰਗ ਔਰਤ ਦਾ ਨਾਂ ਲਾਲੋ ਦੇਵੀ ਹੈ, ਜਿਸ ਨੇ ਕਰਜ਼ਾ ਚੁੱਕ ਕੇ ਆਪਣੇ ਪੁੱਤਰ ਮੱਖਣ ਸਿੰਘ ਨੂੰ ਵਿਦੇਸ਼ ਭੇਜਿਆ, ਪਰ ਉਹ ਨਾ ਤਾਂ ਵਾਪਿਸ ਪਰਤਿਆ ਤੇ ਨਾ ਹੀ ਉਸ ਦੀ ਕੋਈ ਖਬਰ ਆਈ। ਲੰਮਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਮੱਖਣ ਸਿੰਘ ਦੀ ਪਤਨੀ ਆਪਣੇ ਬੇਟੇ ਨੂੰ ਲੈ ਕੇ ਆਪਣੇ ਪੇਕੇ ਘਰ ਚਲੀ ਗਈ ਤੇ ਮੱਖਣ ਸਿੰਘ ਦਾ ਬਾਪ ਤਾਂ ਉਸ ਦੀ ਉਡੀਕ ਕਰਦਾ ਹੋਇਆ ਇਸ ਜਹਾਨੋਂ ਹੀ ਚਲਾ ਗਿਆ। ਹੁਣ ਪਿੱਛੇ ਸਿਰਫ ਉਸ ਦੀ ਬੁੱਢੀ ਮਾਂ ਰਹਿ ਗਈ ਹੈ, ਜੋ ਕੱਚੇ ਘਰ ਤੇ ਇੱਕ ਦੁਕਾਨ ਸਹਾਰੇ ਹੀ ਆਪਣਾ ਜੀਵਨ ਬਸਰ ਕਰ ਰਹੀ ਹੈ। ਲਾਲੋ ਦੇਵੀ ਦੀ ਮੰਗ ਹੈ ਕਿ ਸਰਕਾਰ ਉਸ ਦੇ ਮਰਨ ਤੋਂ ਪਹਿਲਾਂ ਉਸ ਦੇ ਪੁੱਤਰ ਨੂੰ Iraq ਤੋਂ ਲੱਭ ਕੇ ਵਾਪਸ ਲੈ ਆਵੇ।
ਸਾਹਿਬ ਜੀ, ਤੇ ਏਜੰਟ ਆਇਆ ਤੇ ਉਹ ਕਹਿੰਦਾ ਕਿ ਮੈਂ ਰਾ- ਉੱਥੇ ਖੜਨਾ ਅ- Iraq, ਤੇ ਫਿਰ ਉਹਦਾ ਸਾਹਿਬ ਜੀ ਕੋਈ ਪਤਾ ਹੀ ਨਹੀਂ ਲੱਗਾ, ਨਾ ਦੱਸਿਆ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਤੇ ਮੈਂ ਮਾੜੀ ਜਿਹੀ ਦੁਕਾਨ ਆ, ਉਹ ਸਿਰ 'ਚ ਗੁਜ਼ਾਰਾ ਕਰਨ ਡਈ ਹਾਂ ਆਪਣਾ। ਉਹਨੂੰ ਹੋ ਗਿਆ ਅੱਠ ਕੁ ਸਾਲ ਹੋਏ ਗਏ ਨੂੰ, ਤੇ ਬੱਚੇ ਹੈਗੇ ਉਹ ਆਪਣੇ ਪੇਕੇ ਹੈਗੀ ਆ, ਤੇ ਮੈਂ ਆਪਣਾ ਇਕੱਲੀ ਗੁਜ਼ਾਰਾ ਇੱਦਾਂ ਕਰਨ ਡਈ ਹਾਂ ਮਾੜਾ ਮੋਟਾ।
ਕੀ ਚਾਹੁੰਦੇ ਸਰਕਾਰ ਕੋਲ?
ਸਰਕਾਰ ਨੂੰ ਇਹੋ ਚਾਹੁੰਦੀ ਹਾਂ ਕਿ ਸਰਕਾਰ ਦੇ ਗਾੜੀ ਅਪੀਲ ਕਰਨ ਡਈ ਹਾਂ, ਕਿਤੇ ਉਹਦਾ ਪਤਾ ਲਿਆਵੇ ਤੇ ਚੰਗਾ ਹੀ ਹੈ ਸਗੋਂ।
ਤੇ ਕਾਫੀ ਦਿਨ ਹੋ ਗਏ, ਸੱਤ ਅੱਠ ਸਾਲ ਹੋ ਗਏ ਉਹਨੂੰ ਏਜੰਟ ਲੈ ਕੇ ਗਿਆ ਸੀਗਾ, ਤੇ ਬਹੁਤ ਅਸੀਂ ਗਰੀਬੀ ਚੱਲਣ ਡੇ ਹੈਗੇ ਇਸ ਟਾਈਮ ਤੇ। ਤੇ ਮਾਤਾ ਹੈਗੀ ਆ, ਉਹ ਵੀ ਵਿਚਾਰੀ ਬਰੀ ਦੁਕਾਨ ਤੇ ਮਾੜੀ ਮੋਟੀ ਜਿਹੀ ਕਰਕੇ ਤੇ ਰੋਟੀ ਖਾਂਦੀ ਹੈਗੀ ਆ। ਹੋਰ ਸਾਡਾ ਕੋਈ ਸਹਾਰਾ ਨਹੀਂ ਉਹਨਾਂ ਦਾ ਹੈਗਾ ਆ।